ਲੀਹ ਤੋੜੀ ਪਈ ਆ, ਕੱਲਾ ਕੱਲਾ ਥਣ ਲੱਗਿਆ।
ਆ ਵੀ ਇੱਕ ਦੂਜੇ ਪਿੱਛੇ ਲੱਗ ਕੇ ਕਿਸੇ ਨਾਲ ਯਾਰ ਅੜ ਫਸ ਨਾ ਕਰੋ, ਠੀਕ ਆ?
ਹਾਂ, ਸਹੀ ਗੱਲ।
ਕਿਸੇ ਦੇ ਲੱਤਾਂ ਨਾ ਖਿੱਚੋ ਬਾਈ ਬਣ ਕੇ। ਮਸਾਂ ਪੰਜਾਬ 'ਚ ਮੇਲੇ ਲੱਗੇ, ਜਿਹੜੇ ਬੰਦੇ ਦਾ ਪਸ਼ੂਆਂ ਨਾਲ ਪਿਆਰ ਪੈ ਗਿਆ ਉਹ ਨਸ਼ੇ ਪੱਤੇ ਦੇ ਹੱਥ ਨਹੀਂ ਲਾਉਂਦਾ। ਇੱਕ ਚੀਜ਼ ਹੈ, ਵਿਹਲਾ ਮਨ ਸ਼ੈਤਾਨ ਦਾ ਘਰ ਹੀ ਹੈ। ਜਿਹੜਾ ਬੰਦਾ ਪਸ਼ੂਆਂ 'ਚ ਨਹੀਂ ਰਹਿੰਦਾ, ਤੈਨੂੰ ਪਤਾ ਫਿਰ ਉਹ ਲੜਾਈ ਟਾਂਟੇ ਨਾਲ। ਪਹਿਲੇ ਸੂਏ ਆਪਾਂ ਹਰਿਆਣੇ 'ਚੋਂ ਲਿਆਈ ਸੀ ਰਵਾੜੀ ਤੋਂ, ਚੌਦਾਂ ਕਿਲੋ ਦੁੱਧ ਤੋਲ ਕੇ ਦਾ ਦਾ ਦੋ ਸੀਮਨ ਰਖਾਇਆ ਮੇਰੇ ਤੋਂ, ਸਟਰਾ ਵੀ ਬੰਦਾ ਲਿਜਾ ਸਕਦਾ, ਗਾਰੰਟੀ ਹੈ ਮੇਰੀ ਉਹ ਜੀ ਦੀ।
ਠੀਕ
ਦੁੱਧ ਬਾਈ ਇਹ ਉੱਥੋਂ ਤਾਂ ਅਠਾਰਾਂ ਉੱਨੀ ਕਿਲੋ ਦੀ ਓਟ ਤੇ ਦੁੱਧ ਉੱਥੇ ਬਾਈ ਮੇਲੇ 'ਚ ਨੇ ਅਠਾਰਾਂ ਸੱਤ ਸੌ ਕੁਛ ਇਹ ਤਾਂ ਸਰਟੀਫਿਕੇਟ ਪਏ ਨੇ ਆਪਣੇ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਜੀਤੀ ਕੋਲੇ ਪਹੁੰਚੇ ਹੋਏ ਆਂਗੇ। ਬਾਈ ਜੀਤੀ ਦੇ ਨਾ ਅੱਜ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾ ਦੇਣੇ ਮਿੱਤਰੋ। ਤੇ ਜੇ ਗੱਲ ਕਰ ਲਈਏ ਨਾ ਪਹਿਲੇ ਨੰਬਰ ਵਾਲੀ ਝੋਟੀ ਦੀ, ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ, ਇਹ ਝੋਟੀ ਬਾਈ ਨੇ ਮਿੱਤਰੋ ਦੇਣੀ ਆ। ਪਿਓਰ ਨੋਰਾ ਨਸਲ ਦੇ ਵਿੱਚ ਪੈਂਦੀ ਹੋਈ ਝੋਟੀ ਹੈ ਮਿੱਤਰੋ। ਤੇ ਪਹਿਲੇ ਸੂਏ ਜਿਹੜੇ ਹੈਗੇ ਨਾ ਚੰਗਾ ਦੁੱਧ ਦਿੱਤਾ ਹੋਇਆ ਹੈਗਾ। ਬਾਕੀ ਦੇ ਪਸ਼ੂ ਨਾ ਜੇ ਗੱਲ ਕਰ ਲਈਏ ਇੱਧਰਲੇ ਪਾਸੇ ਨੀਲੀ ਰਾਵੀ ਦੀਆਂ ਮੱਝਾਂ, ਤੇ ਜੇ ਗੱਲ ਕਰੀਏ ਕੱਟੀਆਂ ਝੋਟੇ ਖੜੇ ਹੈਗੇ, ਤੇ ਇਹਨਾਂ ਦੀ ਵੀ ਜਾਣਕਾਰੀ ਲੈ ਲਾਂਗੇ, ਤੁਹਾਡੇ ਨਾਲ ਸਾਰੀ ਡਿਟੇਲ ਸਾਂਝੀ ਕਰਾਂਗੇ। ਤੇ ਜੇ ਬਾਈ ਦੇ ਨਾ ਸੋਨੂੰ ਯਾਰ ਆਹ ਪਸ਼ੂ ਜਿਹੜੇ ਹੈਗੇ ਬਾਈ ਦੇ ਚੰਗੇ ਲੱਗੇ ਤਾਂ ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਨੀਲੀ ਰਾਵੀ ਦੀਆਂ ਇੱਧਰਲੇ ਪਾਸੇ ਜਿਵੇਂ ਇੱਕ ਆਹ ਕੱਟੀ ਆ ਗਈ ਹਨਾ, ਤੇ ਮੋਹਰਾ ਨਸਲ ਦੀਆਂ ਝੋਟੀਆਂ ਆ ਗਈਆਂ। ਇਹ ਆਪਾਂ ਨਾ ਕੀ ਕਰਾਂਗੇ ਵੀ ਡਿਟੇਲ ਸਾਰੀਆਂ ਦੀ ਲੈ ਲਾਂਗੇ, ਪਰ ਵੇਚਣੀ ਜਿਹੜੀ ਹੈਗੀ ਪਹਿਲੇ ਨੰਬਰ ਵਾਲੀ ਝੋਟੀ ਆ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਦੱਸਾਂ ਗੱਲ ਨਾ, ਇੱਕ ਆਹ ਨਿੱਕੀ ਜੀ ਕੱਟੀ ਖੜੀ ਐ, ਇਹ ਵੀ ਪੁੱਛ ਲਾਂਗੇ ਨੀਲੀ ਰਾਵੀ ਦੇ ਕਿਹੜੇ ਬੁੱਲ ਦੀ ਆ ਗਈ। ਤੇ ਇੱਕ ਨਾ ਬਾਈ ਕੋਲੇ ਇੱਕ ਕੱਟਾ ਆ ਗਿਆ, ਆ ਖੜਾਗਾ, ਇਹ ਵੀ ਤਿੰਨ ਕੁ ਮਹੀਨਿਆਂ ਦਾ ਮਿੱਤਰੋ, ਤੇ ਇਹ ਵੀ ਸੋਹਣਾ ਸੁਨੱਖਾ ਆ ਗਿਆ। ਆਜੋ ਕਰਾਂਗੇ ਬਾਈ ਜੀਤੀ ਨਾਲ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਬਾਕੀ ਫੇਰ ਕਹਾਂ ਐਂਡ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਬਾਈ ਆਪਣਾ ਜੀਤੀ ਆ।
ਠੀਕ ਆ। ਤੇ ਜੀਤੀ ਬਾਈ ਪਹਿਲਾਂ ਤਾਂ ਉੱਚੀ ਬੋਲੀਂ ਥੋੜਾ ਜਿਹਾ, ਪਿੰਡ ਕਿਹੜਾ ਆ ਗਿਆ ਜੀਤੀ?
ਠੀਕ ਆ ਭਰਾ। ਪਿੰਡ ਆਪਣਾ ਗੁਰਨੇ ਖੁਰਦ ਬਾਈ, ਹਾਂ, ਜ਼ਿਲ੍ਹਾ ਮਾਨਸਾ ਬਾਈ।
ਗੁਰਨੇ ਖੁਰਦ, ਜ਼ਿਲ੍ਹਾ ਮਾਨਸਾ।
ਠੀਕ।
ਬੁਢਲਾਡੇ ਤੋਂ ਕਿੰਨੇ ਕਿਲੋਮੀਟਰ ਰਹਿ ਗਿਆ?
ਬੁਢਲਾਡੇ ਤੋਂ ਚਾਰ ਪੰਜ ਕੀ ਆ ਬਾਈ, ਮਾਨਸਾ ਤੋਂ ਸਤਾਰਾਂ ਅਠਾਰਾਂ, ਭਿੱਖੀ ਤੋਂ ਤੇਰਾਂ ਕੁ ਹੈ।
ਚਾਰ ਪੰਜ ਕੁ। ਠੀਕ ਹੈ। ਅ ਨੀਲੀ ਰਾਵੀ ਦਾ ਸ਼ੌਂਕ ਵੀ ਹੈ ਬਾਈ ਫਿਰ?
ਹਾਂ, ਨੀਲੀ ਦਾ ਬਈ, ਮੂਰਾ ਦਾ ਬਈ, ਦੋਨੇ ਦੋਨਾਂ ਦੀ।
ਮੋਹਰਾ ਦਾ ਵੀ ਹੈ। ਕਿੰਨੇ ਸਾਲ ਹੋ ਗਏ ਜੀਤੀ ਫਿਰ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਚਾਰ ਪੰਜ ਸਾਲ ਹੋ ਗਏ ਵੀਰੇ।
ਚਾਰ ਪੰਜ ਸਾਲ।
ਹਾਂ, ਜਾਨਾ ਬਾਈ, ਕੋਈ ਨਹੀਂ ਛੱਡਦਾ, ਹਰੇਕ ਤੇ ਜਾਨਾ।
ਮੇਲਿਆਂ ਤੇ ਫਿਰ ਜਾਣਾ? ਅੱਛਾ, ਇਹਦੀ ਕੀ ਫਿਰ ਤਿਆਰੀ ਆ ਫੁੱਲ?
ਹਾਂ, ਜਾਵਾਂਗੇ ਬਾਈ, ਬਾਕੀ ਨੰਬਰ ਆਉਣਾ ਨਾ ਆਉਣਾ ਪਰਮਾਤਮਾ ਦੇ ਹੱਥ ਹੈ, ਜਾਵਾਂਗੇ ਲਾ।
ਠੀਕ, ਕੇਰਾ ਮੈਦਾਨ 'ਚ ਤਾਂ ਛਾਲ ਮਾਰੇਗਾ?
ਹਾਂ, ਕਿਹਨਾਂ ਜਾਵਾਂਗੇ ਇੱਕ ਵਾਰ।
ਠੀਕ ਆ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਵੀਡੀਓ ਦੇਖ ਲਈ ਤੇ ਜੀਤੀ ਨੂੰ ਪਛਾਣ ਲਿਓ, ਠੀਕ ਆ, ਤੇ ਬੋਲ ਚਾਲ ਕਰ ਲਿਓ, ਕਿਉਂਕਿ ਪਸ਼ੂਆਂ ਦੀ ਜੇ ਗੱਲ ਕਰੀਏ ਨਾ ਇਹਨਾਂ ਸਰਗੇ ਆਪਣੀਆਂ ਲਿਹਾਜ਼ਾਂ ਵੱਧਦੀਆਂ ਹੁੰਦੀਆਂ ਜੀਤੀ, ਕਿ ਨਹੀਂ?
ਹਾਂਜੀ ਹਾਂਜੀ ਬਾਈ,
ਤੇ ਜੀਤੀ ਫਿਰ ਆ ਕਰਾ ਇੱਧਰਲੇ ਪਾਸੇ ਵੀ ਜਿਹੜੀ ਤੂੰ ਝੋਟੀ ਦੇਣੀ ਆਹ, ਇਸ ਝੋਟੀ ਦਾ ਪਹਿਲਾਂ ਤਾਂ ਮੈਨੂੰ ਸੂਆ ਦੱਸ ਦੇ, ਸੂਆ ਕਿੰਨਵਾਂ?
ਹਾਂਜੀ ਬਾਈ। ਸੂਆ ਬਾਈ ਇਹ ਦੂਜੇ ਸੂਣੀ ਹੈ।
ਹਾਂ,
ਪਹਿਲੇ ਸੂਏ ਆਪਾਂ ਹਰਿਆਣੇ ਚੋਂ ਲਿਆਈ ਸੀ ਰਵਾੜੀ ਤੋਂ, ਚੌਦਾਂ ਕਿਲੋ ਦੁੱਧ ਤੋਲ ਕੇ ਦਾ ਲੀਟਰਾਂ 'ਚ।
ਠੀਕ ਹੈ,
ਤਿੰਨ ਟਾਈਮ ਵੀਡੀਓ ਕਾਲ ਤੇ ਚੋਇਆ, ਦੋ ਟਾਈਮ ਉੱਥੇ ਜਾ ਕੇ ਚੋਇਆ, ਫਿਰ ਤਸੱਲੀ ਕਰਕੇ ਲਿਆਈ ਸੀ ਪੂਰੀ ਆਪਾਂ ਉੱਥੋਂ ਇਸ।
ਠੀਕ ਹੈ, ਠੀਕ ਹੈ। ਤੇ ਹੁਣ ਜਦੋਂ ਤੇਰੇ ਕੋਲੇ ਪਹਿਲੇ ਸੂਏ ਲਿਆਇਆ ਤੂੰ, ਤੇ ਘਰੇ ਆ ਕੇ ਕਿੰਨਾ ਦਿੱਤਾ?
ਹਾਂਜੀ ਬਾਈ। ਆਪਣੇ ਲਈ ਵੀ ਸਵਾ ਚੌਦਾਂ ਸਾਢੇ ਚੌਦਾਂ ਲੀਟਰ ਦੁੱਧ ਕੱਢਿਆ ਇਹਨੇ।
ਸਵਾ ਚੌਦਾਂ, ਸਾਢੇ ਚੌਦਾਂ,
ਹਾਂ ਹਾਂ, ਵੱਧ ਨਹੀਂ ਕੱਢਿਆ ਆਪਾਂ ਕਦੇ, ਪੰਦਰਾਂ ਸੋਲਾਂ ਇੰਨਾ ਨਹੀਂ ਕੱਢਿਆ, ਚੌਦਾਂ ਸਵਾ ਚੌਦਾਂ ਸਾਢੇ ਚੌਦਾਂ ਇੱਥੇ ਚੱਲੀ ਹੈ, ਗਾਰੰਟੀ ਵਾਲੀ।
ਗਰੰਟੀ ਵਾਲਾ। ਠੀਕ ਆ,
ਤੇ ਇੱਕ ਖਾਸੀਅਤ ਹੋਰ ਹੈ ਇਹਦੀ, ਦੋ ਮਹੀਨਿਆਂ ਬਾਅਦ ਹੀ ਬੱਚੇ ਤੋਂ ਛੱਡ ਕੇ ਪਹਾੜੇ ਲੱਗ ਗਈ ਸੀ, ਅੱਠਵੇਂ ਮਹੀਨੇ ਚ ਆਪਾਂ ਆਪ ਛੇ ਸੱਤ ਕਿਲੋ ਤੋਂ ਡਰਾਈ ਕੀਤੀ ਆ ਇਹ।
ਛੇ ਸੱਤ ਕਿਲੋ ਤੋਂ?
ਹਾਂ, ਹਟੀ ਨਹੀਂ ਹੈਗੀ, ਡਰਾਈ ਕੀਤੀ ਆ।
ਡਰਾਈ ਕੀਤੀ ਆ।
ਡਰਾਈ ਕੀਤੀ ਆ।
ਠੀਕ, ਤੇ ਹੁਣ ਕਿੰਨੇ ਦਿਨ ਲੈ ਜੂਗੀ?
ਹੁਣ ਵੀਰੇ ਦੋ ਤਿੰਨ ਦਿਨ ਕੱਢ ਜੂ ਬਸ।
ਦੋ ਤਿੰਨ ਦਿਨ?
ਹਾਂ, ਦੋ ਤਿੰਨ ਦਿਨ ਕੱਢੂਗੀ।
ਠੀਕ ਆ, ਤੇ ਹੁਣ ਕਿੰਨੇ ਦੁੱਧ ਦੀ ਆਸ ਆ ਤੈਨੂੰ ਇਸ ਝੋਟੀ ਤੋਂ?
ਹੁਣ ਬਈ ਮੇਰੀ ਆਸ ਹੈਗੀ ਹੈ ਵੀ ਸੋਲਾਂ ਸਤਾਰਾਂ ਦਾ ਕੱਢੂਗੀ, ਅਠਾਰਾਂ ਵੀ ਕੱਢ ਜੇ ਝੋਟੀ, ਜਿਹੜੇ ਹਿਸਾਬ ਨਾਲ ਉਹ ਬਣਦੀ ਹੈ ਥੱਲੋਂ ਇਹ।
ਠੀਕ ਹੈ, ਬਣਦੀ ਆਉਂਦੀ ਆ ਹਨਾ।
ਹਾਂ ਹਾਂਜੀ।
ਯਾਰ ਊਂ ਝੋਟੀ ਮੈਨੂੰ ਐਂ ਦੱਸ ਸਕਦਾ ਵੀ ਇਹਦੇ ਟੀਕਾ ਕਿਹੜਾ ਲੱਗਿਆ?
ਟੀਕਾ ਭਰਾ ਮੈਂ ਆਪ ਲਿਆ ਕੇ ਲਵਾਇਆ ਇਹਦੇ ਐਮ ਚਾਰ ਸੌ ਛਿਆਹਠ ਦਾ, ਦੋ ਸੀਮਾ ਰਖਾਇਆ ਮੇਰੇ ਤੋਂ, ਸਟਰਾ ਵੀ ਬੰਦਾ ਲਿਜਾ ਸਕਦਾ, ਗਾਰੰਟੀ ਹੈ ਮੇਰੀ ਉਹ ਜਿਹਦੀ ਐਮ ਚਾਰ ਸੌ ਛਿਆਹਠ ਦੀ।
ਐਮ ਚਾਰ ਸੌ ਛਿਆਹਠ ਦੀ।
ਹਾਂ, ਪੂਰੀ ਗਾਰੰਟੀ ਆ।
ਆਪ ਦਾ ਨਹੀਂ ਪਤਾ ਇਹਦਾ?
ਆਪ ਦਾ ਨਹੀਂ ਪਤਾ ਬਈ, ਆਪਾਂ ਹਰਿਆਣੇ ਚੋਂ ਲੈਤੀ ਆ, ਆਪਾਂ ਨੂੰ ਪਤਾ ਵੀ ਕਿਹੜੇ ਬੁੱਲ ਦੀ ਆ, ਮੈਂ ਕਹਦਾ ਪੰਚਾਇਤੀ ਦੀ ਆ ਜਾਂ ਚੱਲੀ ਵੀ ਦੀ, ਉਹ ਨਹੀਂ ਪਤਾ, ਪਰ ਮੈਨੂੰ ਦੁੱਧ ਦਾ ਪਤਾ ਵੀ ਦੁੱਧ ਹੈਗਾ ਝੋਟੀ ਥੱਲੇ।
ਠੀਕ ਹੈ, ਦੁੱਧ ਹੈਗਾ ਜਿਹੜੀ ਆਪਾਂ ਨੂੰ ਤਾਂ ਦੁੱਧ ਚਾਹੀਦਾ।
ਹਾਂ, ਆਪਾਂ ਨੂੰ ਦੁੱਧ ਚਾਹੀਦਾ।
ਠੀਕ ਹੈ, ਲੈ ਵੀ ਐਂ ਕਰ ਕਰਾਂ ਜਿੱਤੇ ਇਹਨੂੰ ਖੋਲੀ ਕਰਾਂ।
ਹਾਂ
ਲੈ ਵੀ ਮੈਂ ਨਾ ਤੁਹਾਨੂੰ ਖੜੀ ਵੀ ਝੋਟੀ ਦਿਖਾ ਦੇਣਾ, ਬਾਕੀ ਸ਼ਾਰਟ ਸ਼ੂਟ ਵਿੱਚ ਲਾਵਾਂਗੇ ਆਪਾਂ। ਦੇਖ ਲਓ ਹੁਣ ਤੁਸੀਂ ਯਾਰ, ਵੀ ਮੈਂ ਪਹਿਲੀਆਂ ਚ ਆਖਿਆ ਵੀ ਮੋਹਰਾ ਨਸਲ ਦਾ ਨਾ ਕੱਦ ਕਾਠ ਕੋਈ ਬਾਹਲਾ ਨਹੀਂ ਹੁੰਦਾ, ਜਮਾ ਨਿੱਕਾ ਜਿਹਾ ਮੂੰਹ ਆ, ਗੋਲ ਸਿੰਗ ਆ, ਧੌਣ ਤੁਸੀਂ ਦੇਖ ਲਓ ਪਤਲੀ ਤੇ ਸਿੰਗਲ ਹੱਡੀ। ਇਹ ਲੰਮੀ ਲੈ ਚੱਲ ਹੈ ਇੱਧਰਲੇ ਪਾਸੇ। ਹੁਣ ਤੁਸੀਂ ਨਾ ਜਿਹੜਾ ਕਰਮ ਵਾਲੀ ਨੇ ਲੇਵਾ ਤਿਆਰ ਕੀਤਾ ਮਿੱਤਰੋ, ਲੇਵੇ ਵਾਲੀ ਤਾਂ ਨਾ ਜੇ ਗੱਲ ਕਰਗੇ ਲੀਹ ਤੋੜੀ ਪਈ ਆ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ। ਕਰਮ ਵਾਲੀ ਨੇ ਨਾ ਮੈਨੂੰ ਐ ਲੱਗਦਾ ਵੀ ਇੱਕ ਦੋ ਦਿਨ ਮਸਾਂ ਕੱਢੂ ਜੀਤੀ।
ਹਾਂ ਬਈ, ਇੱਕ ਦੋ ਦਿਨਾਂ ਚ ਸੂਪੂ ਦੋ।
ਜੀਤੀ ਤੂੰ ਗੱਬਣ ਦੀ ਇੱਥੇ ਖੜਾ, ਗੱਬਣ ਦੀ ਵੀਡੀਓ ਪਵਾ ਲਈ।
ਹਾਂਜੀ,
ਜੇ ਬੰਦਾ ਮਤਲਬ ਸੂਈ ਸਵਾਈ ਲੈ ਕੇ ਜਾਣਾ ਚਾਹੁੰਦਾ ਹੋਵੇ ਸਵਾ ਕੇ ਦੇ ਦੇਗਾ?
ਸੌਦਾ ਕਰ ਲੈ ਬਾਈ, ਕੋਈ ਗੱਲ ਨਹੀਂ, ਸਵਾ ਕੇ ਦੇ ਦਾਂਗੇ ਆਪਾਂ। ਹਾਂ, ਸਵਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਲੈ ਵੀ ਆਹ ਦੇਖ ਲਓ ਹੁਣ ਜਿਹੜੀ ਝੋਟੀ ਹੈ ਨਾ, ਤੁਸੀਂ ਇਹ ਚੈੱਕ ਕਰ ਲਓ ਯਾਰ।
ਹਾਂ,
ਜਿਹੜੇ ਭਰਾ ਨੇ ਜੇ ਗੱਲ ਕਰਕੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਬਾਹਲੀ ਵੱਡੀ ਨਹੀਂ ਹੈਗੀ, ਜਿਹਦੇ ਪਸੰਦ ਆਈ ਕੋਲੇ ਆ ਜਾਓ ਮਿੱਤਰੋ, ਕੋਲੇ ਆ ਕੇ ਤਸੱਲੀ ਕਰ ਲਿਓ। ਤੇ ਥਣਾ ਥੁਣਾ ਦੀ ਚਵਾਈ ਚਵਾਈ
ਥਾਣਾ ਦੀ ਬਾਈ ਆਪਣੀ ਗਾਰੰਟੀ ਆ, ਭਾਰ ਦੀ, ਪਿੱਛੇ ਦੀ ਸਾਰੀ ਗਾਰੰਟੀ ਆਪਣੀ।
ਸਾਰੀ ਗਾਰੰਟੀ ਰਹੂ।
ਹਾਂ, ਇੱਕ ਨੰਬਰ ਹੈ।
ਠੀਕ ਆ, ਪੀ ਲੈਣ ਦੇ ਪਾਣੀ ਫਿਰ। ਲੈ ਜੀਤੀ ਤੋਰ ਕਰਾਂ ਮਾੜੀ ਜੀ। ਲੈ ਹੁਣ ਆਹ ਦੇਖ ਲਓ ਤੁਸੀਂ ਗਾੜੀ ਪਛਾਣੀ ਦਾ ਨਾ ਲੇਵਾ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਸੋਹਣੇ ਸੁਨੱਖੇ ਲੇਵੇ ਵਾਲੀ ਝੋਟੀ ਆ। ਲੇਵੇ ਨੂੰ ਜਿਹੜਾ ਥਣ ਲੱਗਿਆ ਮੈਂ ਫੇਰ ਦੱਸਾਂ ਯਾਰ ਨਾ, ਉਹ ਤਾਂ ਯਾਰ ਨਾ ਜਮਾ ਕਮਾਲ ਵਾਲੀ ਗੱਲ ਹੀ ਹੋਈ ਪਈ ਆ। ਸਾਫ ਸੁਥਰੇ ਸਿੰਗਲ ਹੱਡੀ, ਪੂਛ ਚੈੱਕ ਕਰ ਲਓ ਨਾਲੇ ਤੁਸੀਂ ਯਾਰ। ਬਰੀਡ ਦੇ ਵਿੱਚ ਆਪਾਂ ਕਹਿ ਸਕਦੇ ਆ ਜੀਤੀ ਤੇਰੀ ਝੋਟੀ ਵੀ ਮਤਲਬ ਆਪਾਂ ਕਹਿ ਦਈਏ ਵੀ ਮਾੜਾ ਮੋਟਾ ਪੈਂਦੀ ਆ ਕਿ ਨਹੀਂ?
ਠੀਕ ਹੈ ਬਾਈ, ਧੰਨਵਾਦ ਬਾਈ। ਠੀਕ ਠੀਕ ਹੈ ਜੀ।
ਤੇ ਜੀਤੀ ਫਿਰ ਇਹਦਾ ਜੇ ਗੱਲ ਕਰਕੇ ਰੇਟ ਰੇਟ ਕਿੰਨਾ ਕਰਦੇ ਫੋਨ ਤੇ?
ਰੇਟ ਬਾਈ ਆਪਾਂ ਫੋਨ ਤੇ ਹੀ ਕਰ ਲਾਂਗੇ ਇਹਦਾ।
ਮੈਨੂੰ ਇੱਕ ਗੱਲ ਦੱਸ ਦੇ, ਸਵਾਦ ਗੱਲ ਤਾਂ ਮੇਰੇ ਜ਼ਿਲ੍ਹੇ ਦਾ ਬੰਦਾ ਤੂੰ, ਠੀਕ ਹੈ?
ਹਾਂ, ਪਤਾ ਕੀ, ਜਿਹਨੇ ਲੈਣੀ ਆ ਬਾਈ ਉਹੀ ਕਰੂਗਾ, ਆਪਾਂ ਫਿਰ ਕੋਈ ਗੱਲ ਨਹੀਂ, ਮਾਨ ਤਾਨ ਪੂਰਾ ਕਰਾਂਗੇ ਅਗਲੇ ਦਾ।
ਤੇ ਐਂ ਤਾਂ ਨਹੀਂ ਹੈਗਾ ਕਿਤੇ ਮਤਲਬ ਦੋ ਲੱਖ ਮੰਗ ਲਏ?
ਨਾ ਨਾ ਬਾਈ, ਇਹੋ ਜਿਹੀ ਗੱਲ ਨਹੀਂ ਯਾਰ।
ਅੱਛਾ, ਜਮਾ ਜਾਇਜ਼ ਰੇਟ 'ਚ ਚੱਲ ਫਿਰ ਗੱਲ ਬਣ ਜੂ, ਕੋਈ ਗੱਲ ਨਹੀਂ।
ਹਾਂ, ਜਾਇਜ਼ ਰੇਟ 'ਚ ਹੀ ਦੇਵਾਂਗੇ, ਜਮਾ ਜਾਇਜ਼ 'ਚ ਦੇਵਾਂਗੇ।
ਆ ਫਿਰ ਕਰਾਂ ਇੱਧਰਲੇ ਪਾਸੇ ਆ ਕਰਾਂ ਜੀਤੀ। ਅੱਛਾ ਜੀਤੀ, ਜੇ ਗੱਲ ਕਰ ਲਈਏ ਹੁਣ ਤੇਰੀ ਕੱਲੀ ਕੱਲੀ ਮੱਝ ਦੀ, ਇਹ ਮੱਝ
ਇਹ ਮੱਝ ਵੀਰੇ ਬਡਾਲੇ ਤੋਂ ਆਈ ਆ, ਹਾਂਸੀ ਕੋਲੋਂ, ਰਜੇਸ਼ ਆਪਣਾ ਭਰਾ ਉੱਥੇ, ਉਹਨੇ ਭੇਜੀ ਸੀਗੀ। ਦੁੱਧ ਦੁੱਧ ਬਾਈ ਇਹ ਉੱਥੋਂ ਤਾਂ ਅਠਾਰਾਂ ਉੱਨੀ ਕਿਲੋ ਦੀ ਓਟ ਚਾਹੀਦੀ, ਪਰ ਮੇਰੇ ਲਈ ਆ ਕੇ ਖਰਾਬ ਹੋ ਗਈ ਸੀ, ਆਪਾਂ ਝੂਠ ਨਹੀਂ ਬੋਲਦੇ, ਬੱਚਾ ਅੰਦਰ ਮਰ ਗਿਆ ਸੀ।
ਕਿੰਨਾ ਦੁੱਧ ਦਿੱਤਾ ਇਹਨੇ?
ਫਿਰ ਵੀ ਤੇਰਾਂ ਚੌਦਾਂ ਕਿਲੋ ਤੇ ਬਾਗੀ ਤੀ ਇਹ, ਦੋ ਤਿੰਨ ਕਿਲੋ ਤੋਂ ਉੱਠੀ ਤੀ ਜਮਾ, ਮਟੈਟਸ ਹੋ ਕੇ ਥਣ ਖੜ ਖੁੜ ਕੇ ਜਮਾ ਤੇਰਾਂ ਚੌਦਾਂ ਕਿਲੋ ਦੁੱਧ ਕੱਢਦੀ ਆ ਫਿਰ ਵੀ ਖੁੱਲਾ।
ਠੀਕ ਆ, ਠੀਕ ਆ, ਅੱਛਾ ਠੀਕ ਆ। ਤੇ ਜਿਹੜੀ ਤੇਰੀ ਆਹ ਆ ਗਈ ਯਾਰ ਨੀਲੀ ਰਾਵੀ ਦੀ, ਇਹ ਦੱਸ ਮੈਨੂੰ ਯਾਰ, ਇਹ ਤੇਰੀ ਜਿਹੜੀ ਹੈਗੀ ਆ?
ਹਾਂ ਜੀ। ਇਹ ਭਰਾ ਆਪਣਾ ਭਰਾ ਫਰੰਗੀ ਕਾਲੀ ਵਾਲੀ ਤੋਂ, ਉਹਨੇ ਦਵਾਈ ਦੀ ਸਰਹਾਲੀ ਤੋਂ ਨੇ, ਗੁਰਮੀਤ ਡਾਕਟਰ ਉਹਨਾਂ ਤੋਂ। ਇਹ ਮੱਝ ਚਾਰ ਪੰਜ ਮੇਲੇ ਵੀ ਜਿੱਤੀ ਹੋਈ ਆ, ਬਲਾਕ ਦੇ, ਜ਼ਿਲ੍ਹੇ ਦੇ, ਪੀਡੀਐਫ ਚ ਸਰਟੀਫਿਕੇਟ ਆਪਣੇ ਕੋਲੇ ਪਏ ਨੇ ਘਰੇ।
ਠੀਕ ਹੈ। ਕਿੰਨਾ ਦੁੱਧ ਦਿੱਤਾ ਇਹਨੇ ਫਿਰ?
ਦੁੱਧ ਉੱਥੇ ਬਈ ਮੇਲੇ 'ਚ ਨੇ ਅਠਾਰਾਂ ਸੱਤ ਸੌ ਕੁਛ ਇਹੋ ਜਿਹਾ ਦਿੱਤਾ, ਸਰਟੀਫਿਕੇਟ ਪਏ ਨੇ ਆਪਣੇ ਕੋਲੇ, ਸੌਟ ਲਵਾ ਦਾਂਗੇ ਵਿੱਚ ਉਹਨਾਂ ਦੇ।
ਠੀਕ ਹੈ, ਠੀਕ ਆ। ਲੈ ਵੀ ਇਹ ਦੇਖ ਲਓ, ਤੁਹਾਨੂੰ ਹੁਣ ਲੱਗਦੀ ਹੈ ਯਾਰ ਕਿਸੇ ਪਾਸਿਓਂ ਵੀ ਇਹ ਅਠਾਰਾਂ ਕਿਲੋ ਵਾਲੀ ਹੈ ਤੇ ਇੱਧਰ ਕਰੀ ਲੇਵਾ, ਪਰ ਜਦੋਂ ਲੇਵਾ ਦਿਖਾਇਆ ਕਰਮ ਵਾਲੀ ਦਾ ਨਾ ਆਪਾਂ ਤੁਹਾਨੂੰ ਐਂ ਲੱਗੂਗਾ ਵੀ ਹਾਂ ਯਾਰ ਵੱਜਵੇਂ ਜੇ ਲੇਵੇ ਵਾਲੀ ਆ।
ਹਾਂ,
ਦੇਖੋ ਇਹ ਹੁਣ ਸੂਈ ਹੈ ਕਿ ਕਿਵੇਂ ਆ?
ਇਹ ਸੂਈ ਹੈ ਵੀਰੇ, ਗਿਆਰ੍ਹਵੇਂ ਸੂਈ ਸੂਈ ਹੈ, ਗਿਆਰ੍ਹਵੇਂ ਸੂਏ।
ਗਿਆਰ੍ਹਵੇਂ ਸੂਏ। ਕੀ ਦਿੱਤਾ ਇਹਨੇ?
ਆਹ ਬੱਚਾ ਖੜਾ ਬਾਈ ਇਹਦਾ ਪਿੱਛੇ, ਕੱਟੀ ਆ ਚੀਫ ਬੁੱਲ ਦੀ, ਆਪਣੇ ਐਚ ਐਸ ਵੀ ਦੀ, ਸੰਸਨੀਵਾਲ ਸੀਮਨ ਦੀ।
ਅੱਛਾ, ਚੀਫ ਬੋਲਦੀ। ਇਹ ਆਹ ਕੱਟੀ ਆ ਗਈ।
ਹਾਂ, ਇਹ ਕੱਟੀ ਆ ਬਾਈ।
ਲੈ ਵੀ ਕੱਟੀ ਦੇਖ ਲਓ ਮਿੱਤਰੋ ਤੁਸੀਂ, ਕੱਟੀ ਬੜੀ ਸੋਹਣੀ ਸੁਨੱਖੀ ਹੈ। ਤੇ ਹੁਣ ਜਿਹੜਾ ਨਾਲ ਕੱਟਾ ਆ ਗਿਆ ਇਹਦੇ?
ਇਹ ਕੱਟਾ ਵੀ ਆਪਣੇ ਲਵੇ ਫਰੰਗੀ ਤੋਂ ਹੀ ਆਇਆ ਉੱਥੋਂ, ਕਾਲੀ ਵਾਲੇ ਤੋਂ।
ਅੱਛਾ, ਠੀਕ ਹੈ,
ਹਾਂ, ਫਰੰਗੀ ਵੀਰ ਨੇ ਲੈ ਕੇ ਭੇਜਿਆ ਉੱਥੇ, ਗੁੱਜਰਾਂ ਤੋਂ ਲਿਆ ਸੀ ਉਹਨੇ।
ਠੀਕ ਹੈ,
ਚੰਗੀ ਬਲੱਡ ਲਾਈਨ ਦਾ, ਮਾਂ ਪਿਓ ਇਹਦਾ ਚੰਗੇ ਆ ਉੱਥੇ।
ਚੰਗੇ ਆ ਉਹਦੇ,
ਹਾਂ, ਆਪਾਂ ਪਿੰਡ ਦੀ ਬਰੀਡਿੰਗ ਵਾਸਤੇ ਲਿਆ ਵੀ ਯਾਰ ਪਿੰਡ 'ਚ ਨੀਲੀ ਰਾਵੀ ਦੇ ਪਸ਼ੂ ਬਣ ਜਾਣ, ਆਪਾਂ ਨੂੰ ਸ਼ੌਂਕ ਆ।
ਠੀਕ ਆ, ਚਲੋ ਚੰਗੀ ਗੱਲ ਆ।
ਹਾਂ,
ਤੇ ਆਹ ਆਹ ਜਿਹੜੀ ਆ ਗਈ ਤੇਰੀ ਕੱਟੀ?
ਇਹ ਕੱਟੀ ਵੀਰੇ ਇਹ ਵੀ ਕਾਲੀ ਵਾਲੀ ਤੋਂ ਆਈ ਹੈ। ਇਹ ਅਮਰਜੀਤ ਆ ਮੁੰਡਾ ਲਾਹੌਰ, ਜਿਹੜਾ ਵੀਡੀਓ ਬਣਾਉਂਦਾ ਫਰੰਗੀ ਦਾ ਭਰਾ, ਉਹ ਤੋਂ ਲੈਤੀ ਆ।
ਅੱਛਾ, ਠੀਕ ਹੈ,
ਆਪਾਂ ਨੂੰ ਗਿਫਟ ਤੌਰ ਦਿੱਤੇ ਉਹਨੇ, ਘਰੇ ਪਾਲੀ ਹੋਈ ਸੀ ਬੰਦੇ ਨੇ।
ਠੀਕ ਹੈ,
ਇੱਕ ਆਪਣਾ ਭਰਾ ਗਾ ਸੁੱਖਾ, ਉੱਥੋਂ ਨਾਲ ਪਿੰਡ ਉਹਦਾ, ਕੈਨੇਡਾ ਰਹਿੰਦਾ ਮੁੰਡਾ, ਉਹਨੇ ਸੁੱਖੇ ਨੇ ਦਵਾਈ ਸੀ ਆਪਾਂ ਨੂੰ, ਮੋਹ ਪ੍ਰੇਮ ਚ ਦਿੱਤੀ ਆ ਉਹਨਾਂ ਨੇ।
ਹਾਂ, ਠੀਕ ਹੈ, ਠੀਕ ਹੈ। ਤੇ ਇਹ ਕਿਵੇਂ ਰਿਕਾਰਡ ਇਹਦੀ ਮਾਂ ਦਾ?
ਇਹਦੀ ਮਾਂ ਦਾ ਵੀਰੇ ਪੰਦਰਾਂ ਸੋਲਾਂ ਕਿਲੋ ਦੁੱਧ ਵਾਲੀ ਦੀ ਹੈ।
ਠੀਕ ਆ। ਉਹ ਕੱਟੀ ਪਾਸੇ ਵੀ ਮਾੜਾ ਜਿਹਾ ਇਹਦਾ ਮੂੰਹ ਦਿਖਾ ਦਾਂ।
ਹਾਂ, ਨੀਲੀ ਰਾਵੀ।
ਲੈ ਵੀ ਆਹ ਦੇਖ ਲਓ, ਜਿਹੜੀ ਆਹ ਕੱਟੀ ਵੀ ਚੈੱਕ ਕਰ ਲਓ ਤੁਸੀਂ, ਹਨਾ। ਤੇ ਜਿਹੜੀ ਆਹ ਆ ਗਈ ਮੋਹਰਾ ਚ, ਇਹ ਕਿਹੜੀ ਦੀ ਆ ਗਈ?
ਇਹ ਵੀਰੇ ਅਰਜਨ ਕੁੰਗੜ ਦੀ ਹੈ। ਇਹਦੀ ਮਾਂ ਮੈਂ ਲਿਆਇਆ ਸੀ ਰਾਜ ਡੇਅਰੀ ਫਾਰਮਰ ਤੋਂ, ਮਿੰਗਣੀ ਖੇਡਾਂ ਤੋਂ, ਉਹਦੀ ਕੱਟੀ ਹੈ।
ਇਹ ਅਰਜਨ। ਠੀਕ ਹੈ,
ਆਪ ਘਰੇ ਸੀਮਨ ਧਰਾਇਆ ਸੀ ਉਹਦੇ, ਉਸ ਝੋਟੀ ਦੇ ਮਤਲਬ ਕਿ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਦੁੱਧ ਕੱਢਿਆ ਝੋਟੀ ਨੇ ਵੀ, ਚੰਗੀ ਸੀ ਇਹਦੀ ਮਾਂ ਵੀ।
ਠੀਕ ਹੈ, ਅੱਛਾ, ਠੀਕ ਹੈ। ਤੇ ਜਿਹੜੀ ਅੱਗੇ ਆ ਗਈ ਬਾਈ?
ਹਾਂ, ਇਹ ਜਿਹੜੀ ਅੱਗੇ ਖੜੀ ਆ ਭਰਾ, ਇਹ ਆਈ ਹੈਗੀ ਆਪਣੇ ਇੱਕ ਮੇਲੇ ਮੂਲੇ ਲਾਉਂਦਾ ਮੁੰਡਾ ਕਾਲੂ ਬਘਾਣਾ, ਹਾਂਸੀ ਕੋਲੇ ਪਿੰਡ ਆ ਬਘਾਣਾ ਪਿੰਡ, ਕਾਲੂ ਉਹਨੂੰ ਬਰੀਡਰ ਤਾਂ ਸਾਰੇ ਜਾਣਦੇ ਆ, ਕਾਲੂ ਦੇ ਘਰੋਂ ਆਈ ਹੈ।
ਹਾਂ, ਅੱਛਾ, ਠੀਕ ਹੈ। ਇਹ ਅੱਛਾ, ਇਹ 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 ਤਾਂ ਯਾਰ ਬੜੇ ਚੱਕਵੇਂ ਪੁੱਠੇ ਵਾਲੀ ਆ, ਹਨਾ।
ਹਾਂ, ਉਹਦੇ ਹਾਂ, ਇਹ ਐਚ ਐਲ ਡੀ ਬੀ ਦੇ ਸੀਮਨ ਦੀ ਉਹਨੇ ਗਾਰੰਟੀ ਦਿੱਤੀ ਹੈ, ਜੈਡ ਬਲੈਕ ਆ ਸਾਰੀ ਬਈ।
ਠੀਕ ਹੈ।
ਹਾਂ
ਤੇ ਇੱਧਰ ਜਿਹੜਾ ਮੈਨੂੰ ਇੱਧਰ ਆ ਕੇ ਇੱਕ ਤਾਂ ਤੇਰੇ ਕੋਲ ਆਹ ਕੱਟੀ ਆ ਗਈ,
ਹਾਂ, ਇਹ ਵੀਰੇ ਨਵਾਬ ਦੀ ਹੈ।
ਇਹ ਨਵਾਬ ਦੀ ਹੈ।
ਹਾਂ, ਇਹ ਵੀ ਮਿੰਗਣੀ ਖੇਡ ਵਾਲੀ ਝੋਟੀ ਦੀ ਹੈ, ਦੂਜੇ ਸੂਏ।
ਅੱਛਾ, ਇਹ ਵੀ।
ਹਾਂ
ਤੇ ਜਿਹੜੀ ਉਹ ਉਹ ਜਾਨਵਰ ਜਿਹੜਾ ਆ ਗਿਆ, ਆਹ ਕੱਟਾ ਤੂੰ ਯਾਰ ਤਿੰਨ ਕੁ ਮਹੀਨਿਆਂ ਦਾ ਕੱਟਾ ਲੱਗਦਾ, ਇਹ ਕੱਟਾ ਕਿਹੜੀ ਦਾ?
ਹਾਂ ਵੀਰੇ, ਇਹ ਭਰਾ ਜਿਹੜਾ ਤੈਨੂੰ ਮੁੰਡਾ ਦੱਸਿਆ ਸੁੱਖਾ, ਕੈਨੇਡਾ ਰਹਿੰਦਾ ਹੈਗਾ, ਉਹ ਤੋਂ ਲਿਆਂਦਾ ਇਹ, ਤਲਵੰਡੀ ਭਾਈ ਦੇ ਨਾਲ ਪਿੰਡ ਆ ਉਹਦਾ।
ਹਾਂ, ਠੀਕ ਹੈ,
ਤੇ ਇਹਦੀ ਮਾਂ ਹੈਗੀ ਜਿਹੜੀ ਪਿਸਟਲ ਦੀ ਆ, ਗੋਰੇ ਢੰਡੀਆਂ ਵਾਲੇ ਕੋਲ ਪਿਸਟਲ ਜਿਹੜਾ, ਪਹਿਲੇ ਸੀ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਕੱਢੀ ਜਾਂਦੀ ਹੁਣ ਵੀ।
ਹਾਂ, ਅੱਛਾ,
ਹੁਣ ਅੱਗੇ ਉਹ ਮੁੰਡੇ ਨੇ ਸ਼ਾਨਦਾਰ ਤੋਂ ਗੱਭਣ ਕਰਾ ਲਈ। ਆਪ ਇਹ ਸਮੁੰਦਰ ਦਾ ਹੈਗਾ, ਜਿਹੜੇ ਰਸਾਲ ਸਿੰਘ ਬਲਟੋਹੇ ਦੀ ਮਾਇਆ ਮਾਝਾ, ਉਹਦਾ ਬੱਚਾ ਹੈਗਾ, ਆਪਣੇ ਨਾਭੇ ਵਾਲੇ ਇੱਕ ਸੌ ਤੇਰਾਂ ਨੰਬਰ ਬੋਲਦਾ।
ਹਾਂ ਹਾਂ।
ਇਹ ਸਮੁੰਦਰ ਦਾ ਕੱਟਾ ਹੈਗਾ, ਪਿਸਟਲ ਦੀ ਮਾਂ ਇਹਦੀ, ਤਾਂ ਕਰਕੇ ਚੰਗੀ ਬਲੱਡ ਲਾਈਨ ਕਰਕੇ ਲਿਆਏ ਵੀ ਅੱਗੇ ਯਾਰ ਪਿੰਡ 'ਚ ਆਪਾਂ ਬਰੀਡ ਬਣਾਈਏ।
ਅੱਛਾ, ਉਹਨਾਂ ਕੋਲੇ ਹੁਣ ਸਾਢੇ ਚੌਦਾਂ ਦੇਈ ਜਾਂਦੀ ਹੈ?
ਹੁਣ ਵੀਰੇ ਪੰਜ ਕੁ ਮਹੀਨੇ ਸੂਈ ਹੋ ਗਈ ਉਹ, ਚਾਰ ਕੁ ਦੀ, ਸਾਢੇ ਤਿੰਨ ਚਾਰ ਦੀ ਆ।
ਹਾਂ ਹਾਂ
ਹਾਂ, ਹੁਣ ਉਹ ਤੇ ਹੁਣ ਉਹਨਾਂ ਕੋਲੇ ਚੱਲਦੀ ਆ, ਉਹ ਗੱਭਣ ਹੋ ਗਈ ਸ਼ਾਨਦਾਰ ਤੋਂ ਮਹੀਨੇ ਡੇਢ ਮਹੀਨੇ ਦੀ।
ਹਾਂ, ਹਾਂ,
ਹੁਣ ਵੀ ਉਹ ਤੇਰਾਂ ਸਾਢੇ ਤੇਰਾਂ ਕਿਲੋ ਤੇ ਚੱਲੀ ਜਾਂਦੀ ਆ, ਪੀਕ ਲੈਵਲ ਚੌਦਾਂ ਸਾਢੇ ਚੌਦਾਂ।
ਠੀਕ ਆ। ਤੇ ਇਹ ਫਿਰ ਤੂੰ ਪਹਿਲੇ ਹੀ ਲਿਆਇਆ?
ਮੈਂ ਵੀਰੇ ਨੂੰ ਹੋ ਗਿਆ ਪੰਦਰਾਂ ਕੁ ਦਿਨ ਹੋਏ ਲੈਂਦੇ ਨੂੰ।
ਅੱਛਾ, ਪੰਦਰਾਂ ਹਜ਼ਾਰ।
ਹਾਂ ਬਸ ਸਾਢੇ ਕੁ ਤਿੰਨ ਚਾਰ ਕੁ ਮਹੀਨੇ ਸੂਈ ਆ ਉਹ ਇੰਨੇ ਕੁ ਦੀ, ਚਾਰ ਦਾ ਲਾ ਲਾ ਸਾਢੇ ਤਿੰਨ ਦਾ ਲਾ ਲਾ, ਇੱਥੇ ਹੀ ਆ ਬਸ।
ਠੀਕ ਹੈ, ਠੀਕ ਹੈ।
ਹਾਂ ਜੀ।
ਤੇ ਫਿਰ ਉਹ ਝੋਟੀਆਂ ਹੀ ਮਿਲੀ ਜਾਂਦੀ ਹੈ।
ਝੋਟੀ ਦਾ ਬਾਈ ਉਹ ਮਹੀਨੇ ਬਾਅਦ ਹੀ ਬਸਲੇ ਚ ਧਰਨ ਲੱਗੇ ਦੁੱਧ ਨੂੰ, ਉਹ ਠੰਡੀ ਆ ਤਾਂ ਕਰਕੇ ਮੈਂ ਲਈ ਹੈ।
ਅੱਛਾ, ਤਾਂ ਕਰਕੇ ਠੀਕ ਹੈ।
ਹਾਂ ਵੀ ਹਾਂ
ਚੱਲ ਹੁਣ ਵੀ ਜਿਹੜੀ ਹੈਗੀ ਚੰਗੀ ਸੇਵਾ ਕਰੀ, ਠੀਕ ਹੈ। ਲੈ ਵੀ ਆਹ ਦੇਖ ਲਓ, ਇਹਦੀ ਮਾਂ ਥੱਲੇ ਜਿਹੜਾ ਹੈਗਾ ਨਾ ਦੁੱਧ ਚੌਦਾਂ ਕਿਲੋ ਆ, ਸਾਢੇ ਚੌਦਾਂ, ਤੇ ਹੁਣ ਇਹ ਤਿੰਨ ਕੁ ਮਹੀਨਿਆਂ ਦਾ।
ਕਰਮੱਚੀ ਪਿੰਡੋਂ ਆਇਆ ਵੀ ਇਹ, ਕਰਮਿੱਟੀ ਪਿੰਡ ਆ ਉਹਦਾ ਮੁੰਡੇ ਦਾ, ਸੁੱਖੇ ਦਾ, ਕੈਨੇਡਾ ਵਾਲੇ ਦਾ।
ਅੱਛਾ,
ਉਹਨੇ ਭਰਾ ਨੇ ਗਿਫਟ ਹੀ ਦਿੱਤਾ ਆਪਾਂ ਨੂੰ ਵਿਚਾਰੇ ਨੇ ਯਾਰ।
ਚਲੋ ਚੰਗੀ ਗੱਲ ਆ।
ਹਾਂ ਆਪਾਂ ਤੋਂ ਕੁਝ ਨਹੀਂ ਲਿਆ।
ਮੈਂ ਮੈਂ ਤੈਨੂੰ ਤਾਂ ਹੀ ਤਾਂ ਕਹਿਣਾ ਆ ਜਾ ਬਾਹਰ ਆ ਜਾ ਕਰਾ ਵੀ ਸੋਹਣਿਆ ਸੱਜਣਾ, ਜਿਹੜਾ ਮੇਲੇ ਦੇ ਵਿੱਚ ਕੋਈ ਟੱਕਰਦਾ ਵੀ ਭਾਈ ਆਹ ਬੰਦੇ ਨੂੰ ਬੁਲਾ ਲਿਓ ਭਾਈ, ਹਾਂ ਵੀਡੀਓ ਦੇਖੀ ਸੀ ਅਸੀਂ ਤੇਰੀ, ਤੇ ਤਾਂ ਕਰਕੇ ਆ ਵੀ ਯਾਰ ਨਾ ਬੰਦੇ ਦੇ ਰਿਲੇਸ਼ਨ ਬਣਦੇ ਆ, ਹਨਾ।
ਹਾਂ ਧੰਨਵਾਦ ਬਾਈ ਸਰ। ਹਾਂ ਜੀ।
ਮੇਲੇ ਕੋਈ ਵੀ ਆ, ਮੇਲੇ ਦਾ ਜੇ ਤੁਹਾਡੇ ਪੰਜਾਬ ਦੇ ਵਿੱਚ ਪੰਜ ਲੱਗਣ, ਪੰਜਾਂ ਦੇ ਜਾਓ।
ਨਾ ਆਪਾਂ ਤਾਂ ਕਹਿਣਾ ਭਰਾਵਾ ਵੀ ਇੱਕ ਤਾਂ ਮੈਂ ਇੱਕ ਚੀਜ਼ ਕਹਿਣਾ ਸਾਰਿਆਂ ਨੂੰ, ਦੇਖ ਸਾਰੀ ਬਰੀਡਰ ਚੰਗੇ ਆ, ਸਾਰੀ ਮੇਲਾ ਕਰਾਉਣ ਵਾਲੇ ਚੰਗੇ ਆ, ਵੀ ਇੱਕ ਦੂਜੇ ਪਿੱਛੇ ਲੱਗ ਕੇ ਕਿਸੇ ਨਾਲ ਯਾਰ ਅੜ ਫਸ ਨਾ ਕਰੋ, ਠੀਕ ਆ।
ਹੂੰ ਹਾਂ, ਸਹੀ ਗੱਲ,
ਕਿਸੇ ਦੇ ਲੱਤਾਂ ਨਾ ਖਿੱਚੋ ਬਾਈ ਬਣ ਕੇ। ਮਸਾਂ ਪੰਜਾਬ 'ਚ ਮੇਲੇ ਲੱਗਣ ਲੱਗੇ ਨੇ ਯਾਰ, ਹਰਿਆਣੇ 'ਚ ਭੌਂਕਦੇ ਜਾਂਦੇ ਸੀ, ਏਡੇ ਏਡੇ ਦੂਰ ਧੱਕੇ ਖਾਂਦੇ ਸੀ। ਕਿਸੇ ਲਈ ਵੀ ਟਾਈਮ ਨਹੀਂ, ਜਿਹੜਾ ਬੰਦਾ ਪਸ਼ੂ ਰੱਖਦਾ ਉਹਦੇ ਲਈ ਵੀ ਟਾਈਮ ਨਹੀਂ ਹੁੰਦਾ ਕਿਸੇ ਲਈ ਵੀ। ਜੇ ਕੋਈ ਮੇਲੇ ਤੇ ਆਉਂਦਾ ਤਾਂ ਪਸ਼ੂ ਸਮਾ ਕੇ ਕਿਸੇ ਨੂੰ ਜਾਂ ਰਿਸ਼ਤੇਦਾਰ ਨੂੰ ਛੱਡ ਕੇ ਆਉਂਦਾ।
ਸਹੀ ਗੱਲ, ਸਹੀ ਗੱਲ ਆ।
ਅੱਜ ਤਾਂ ਯਾਰ ਆਪਣੇ ਘਰੇ ਮੇਲਾ ਲੱਗੂ ਕੋਟੜੇ ਧਨੌਲੇ ਲਾ ਲਾ, ਵੀ ਯਾਰ ਸਾਥ ਦਿਆ ਕਰੋ ਵੀਰ ਬਣ ਕੇ ਕਮੇਟੀਆਂ ਦਾ ਨਾਲ ਲੱਗ ਕੇ।
ਹਾਂ, ਸਹੀ ਗੱਲ ਆ, ਜੈ ਮਾਤਾ, ਸਹੀ ਗੱਲ ਆ। ਕਿਉਂਕਿ ਮਤਲਬ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਕੰਮ ਛੱਡਦੇ ਆ ਲੋਕ, ਕਮੇਟੀ ਵਾਲੇ ਭਰਾ, ਹਾਂ ਆਮ ਲੋਕਾਂ ਪਿੱਛੇ।
ਹਾਂ ਬਈ ਕੰਮ ਛੱਡਦੇ ਲੋਕ ਬਈ, ਲੋਕਾਂ ਪਿੱਛੇ ਛੱਡਦੇ ਆ ਬਈ, ਆਮ ਲੋਕਾਂ ਪਿੱਛੇ ਛੱਡਦੇ ਆ ਵੀ ਯਾਰ ਆਪਦੇ ਜ਼ਿਲ੍ਹੇ 'ਚ ਬਰੀਡ ਬਣੂਗੀ, ਪਸ਼ੂ ਲੋਕਾਂ ਦੇ ਘਰਾਂ 'ਚ ਹੀਰੇ ਹੀ ਖੜੇ ਨੇ ਬਈ, ਪਤਾ ਨਹੀਂ ਲੱਗਦਾ ਕਿਹਦੀ ਕੀ ਖੜਾ। ਜੇ ਮੇਲਾ ਲੱਗੂ ਨੂੰ ਪਤਾ ਲੱਗ ਜਾਂਦਾ ਵੀ ਹਾਂ ਯਾਰ ਮੇਰੇ ਲਈ ਵੀ ਪਸ਼ੂ ਹੈਗਾ।
ਅੱਛਾ, ਜੇ ਹੁਣ ਮਤਲਬ ਗੱਲ ਕਰ ਲਈਏ ਵੀ ਇਹ ਜਿਹੜਾ ਤੇਰੇ ਕੋਲ ਆਹ ਕੱਟਾ ਆ ਗਿਆ, ਜੇ ਕਿਸੇ ਨੇ ਮੱਝ ਲਵਾਉਣੀ ਹੋਈ?
ਕੋਈ ਗੱਲ ਨਹੀਂ ਬਈ, ਆਪਾਂ ਛੱਡਦੇ ਹਾਂ, ਪਿੰਡ 'ਚ ਵੀ ਛੱਡਦੇ ਹਾਂ। ਸੱਤ ਕੁ ਸੌ ਰੁਪਏ ਫੀਸ ਲੈਣਾ ਮੈਂ, ਜੇ ਕੋਈ ਗਰੀਬ ਬੰਦਾ ਗਾ ਤਾਂ ਆਪਾਂ ਕੋਈ ਐ ਨਹੀਂ ਉਹ ਕਰਦੇ ਹੈਗੇ।
ਅੱਛਾ, ਠੀਕ ਹੈ,
ਜੇ ਮੱਝ ਰਿਪੀਟ ਹੋ ਗਈ ਤਾਂ ਵੀ ਫਰੀ ਛੱਡਦੇ ਹਾਂ ਆਪਾਂ, ਆਪਾਂ ਨੂੰ ਉਹ ਚੀਜ਼ ਦਾ ਲਾਲਚ ਨਹੀਂ ਹੈਗਾ ਪੈਸੇ ਵਾਲਾ, ਵੀ ਕੋਈ ਗੱਲ ਨਹੀਂ ਯਾਰ ਬਰੀਡ ਬਣੇ ਪਿੰਡ 'ਚ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਚਲੋ ਬਾਕੀ ਜਿਹੜੀ ਤੂੰ ਮੇਲਿਆਂ ਵਾਲੇ ਮਤਲਬ ਜਿਹੜੀ ਹੈਗੇ ਸੰਬੰਧੀ ਜਾਣਕਾਰੀ ਦਿੱਤੀ ਹੈ, ਹੈਨਾ, ਸੰਦੇਹਾ ਮਤਲਬ ਸੁਨੇਹਾ ਭੇਜਿਆ ਤੈਂ, ਇਹ ਜ਼ਰੂਰ ਸ਼ੇਅਰ।
ਹਾਂ ਹਾਂ ਬਾਕੀ ਮੈਂ ਇਹ ਗੱਲ ਕਹੂੰਗਾ ਵੀ ਦੋ ਤਿੰਨ ਚਾਰ ਦਾ ਕੋਟੜੇ ਮੇਲਾ ਸਪੈਸ਼ਲ ਮਾਨਸਾ ਵਾਲਿਆਂ ਨੂੰ ਕਹਿਣਾ ਵੀ ਵੀਰ ਬਣ ਕੇ ਸਾਰੇ ਟਾਈਮ ਕੱਢ ਕੇ ਆਇਓ ਉੱਥੇ, ਰੌਣਕਾਂ ਵਧਾਇਓ, ਵੱਧੋ ਵੱਧ ਜਾਇਓ। ਪਸ਼ੂ ਨਹੀਂ ਆਪਣੇ ਲਈ ਬਹਿ ਕੇ ਦੇਖਣ ਨੂੰ ਬਹੁਤ ਕੁਝ ਮਿਲਦਾ ਉੱਥੋਂ, ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ।
ਠੀਕ ਹੈ, ਠੀਕ ਹੈ। ਤੇ ਧਨੌਲੇ ਵੀ ਜਾਣ, ਹਾਂ ਹਾਂ ਉੱਥੇ ਵੀ ਜਾਣ,
ਹਾਂ ਧਨੌਲੇ ਵੀ ਚਾਰ ਪੰਜ ਛੇ ਸੱਤ ਦਾ ਧਨੌਲੇ ਆ, ਉੱਥੇ ਵੀ ਜਾਣ। ਪੰਜਾਬ ਕਿਤੇ ਵੀ ਮੇਲਾ ਆਵੇ ਪੰਜਾਬ ਹਰਿਆਣੇ ਦਾ ਟਾਈਮ ਕੱਢਿਆ ਕਰਨ, ਕੱਢਿਆ ਕਰਨ, ਕੁਝ ਨਹੀਂ ਹੁੰਦਾ, ਕੰਮ ਧੰਦੇ ਚੱਲੀ ਜਾਂਦੇ ਨੇ।
ਕੱਢਿਆ ਕਰ, ਬਾਕੀ ਨਾਲ ਜਵਾਕਾਂ ਨੂੰ ਵੀ ਲੈ ਕੇ ਜਾਣ।
ਹਾਂ ਬੱਚਿਆਂ ਨੂੰ ਲਿਜਾਣ ਇੱਧਰ, ਕਿਉਂਕਿ ਜਿਹੜਾ ਬੰਦਾ ਪਸ਼ੂਆਂ 'ਚ ਵੜ ਗਿਆ ਨਾ ਬਾਈ, ਇੱਕ ਮੇਨ ਚੀਜ਼ ਦੱਸਦਾ ਤੈਨੂੰ ਮੈਂ, ਜਿਹੜੇ ਬੰਦੇ ਦਾ ਪਸ਼ੂਆਂ ਨਾਲ ਪਿਆਰ ਪੈ ਗਿਆ ਉਹ ਨਸ਼ੇ ਪੱਤੇ ਦੇ ਹੱਥ ਨਹੀਂ ਲਾਉਂਦਾ। ਇੱਕ ਚੀਜ਼ ਹੈ, ਵਿਹਲਾ ਮਨ ਸ਼ੈਤਾਨ ਦਾ ਘਰ ਹੀ ਹੈ। ਜਿਹੜਾ ਬੰਦਾ ਪਸ਼ੂਆਂ 'ਚ ਨਹੀਂ ਰਹਿੰਦਾ ਤੈਨੂੰ ਪਤਾ ਫਿਰ ਉਹ ਲੜਾਈ ਟਾਂਟੇ ਨਸ਼ੇ ਪੱਤੇ ਉੱਧਰ ਪੈ ਜਾਂਦਾ। ਜਿਹੜੇ ਨੂੰ ਇਹਦਾ ਇਸ਼ਕ ਲੱਗ ਗਿਆ ਉਹ ਟਾਈਮ ਤੇ ਘਰੇ ਆਊਗੀ ਆਊਗਾ ਪਸ਼ੂਆਂ ਵੇਲੇ ਨੂੰ।
ਸਹੀ ਗੱਲ, ਸਹੀ ਗੱਲ। ਤੇ ਜੀਤੀ ਬਾਈ ਬਹੁਤ ਬਹੁਤ
ਬਾਈ ਤੇਰਾ ਵੀ ਬਹੁਤ ਬਹੁਤ ਧੰਨਵਾਦ Ramandeep pb ਇਕੱਤੀ ਚੈਨਲ ਦਾ, ਆਇਆ ਸਾਡੇ ਘਰੇ ਤੂੰ ਵੀਡੀਓ ਬਣਾਈ ਭਰਾ, ਬਹੁਤ ਧੰਨਵਾਦ।
ਤੇ ਤੇ
ਤੇ ਦੇਖਣ ਵਾਲਿਆਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਭਰਾ।
ਠੀਕ ਆ ਬਾਈ।
ਠੀਕ।